ਕਿ ਐਮਪੀ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਜੀ ਨੂੰ ਦਿੱਲੀ ਏਅਰਪੋਰਟ ਤੇ ਕੈਨੇਡਾ ਜਾਣ ਤੋਂ ਕਹਿੰਦੇ ਰੋਕ ਦਿੱਤਾ ਹੈ। ਤੇ ਇੱਥੋਂ ਹੀ ਆਪਾਂ ਗੱਲ ਸ਼ੁਰੂ ਕਰ ਲੈਂਦੇ ਹਾਂ।
ਦੇਖੋ, ਪਹਿਲੀ ਗੱਲ ਇਹ ਹੈ ਕਿ ਜਿਹੜਾ ਇਸ ਤਰ੍ਹਾਂ ਦਾ ਪਹਿਲਾਂ ਇਹ ਮਾਮਲਾ ਅੰਮ੍ਰਿਤਪਾਲ ਸਿੰਘ ਦੀ ਪਤਨੀ ਨਾਲ ਵਾਪਰ ਚੁੱਕਾ ਹੈ, ਤੁਹਾਨੂੰ ਸ਼ਾਇਦ ਯਾਦ ਹੋਏਗਾ, ਕਿਉਂਕਿ ਅੰਮ੍ਰਿਤਪਾਲ ਸਿੰਘ ਦੀ ਵਾਈਫ ਹੈ ਜਿਹੜੀ, ਉਹ ਅਜੇ ਤੱਕ ਪੇਕੇ ਪਿੰਡ ਗਈ ਹੋਈ ਨਹੀਂ, ਕਿਉਂਕਿ ਹੁਣ ਉਹਦਾ ਪੇਕਾ ਪਿੰਡ ਕਿਹੜਾ ਹੋਇਆ?
ਜੀ ਜੀ। ਹੂੰ।
ਪੇਕਾ ਪਿੰਡ ਤੇ ਉਹਦਾ ਹੋ ਗਿਆ ਨਾ ਉਹ ਇੰਗਲੈਂਡ।
ਜੀ।
ਠੀਕ ਹੈ ਜੀ। ਤੇ ਵਿਆਹ ਤੋਂ ਬਾਅਦ ਇੱਕ ਰਸਮ ਹੁੰਦੀ ਆ ਕਿ ਕੋਈ ਵੀ ਨਵ ਵਿਆਹੁਤਾ ਹੁੰਦੀ ਹੈ ਜਿਹੜੀ, ਉਹ ਪੇਕੇ ਪਿੰਡ ਗੇੜਾ ਲਾਉਂਦੀ ਆ।
ਜੀ। ਹੂੰ।
ਤੇ ਉਹਨੇ ਸ਼ਾਇਦ ਦੋ ਵਾਰੀ ਟਰਾਈ ਕੀਤਾ, ਦੋਏ ਵਾਰ ਹੀ ਅਥਾਰਟੀਆਂ ਨੇ ਰੋਕ ਦਿੱਤਾ ਸੀਗਾ।
ਹੂੰ।
ਇਹ ਰੋਕ ਪੰਜਾਬ ਸਰਕਾਰ ਤਾਂ ਕੀ ਰੋਕਣਾ, ਤੁਹਾਨੂੰ ਪਤਾ ਏਅਰਪੋਰਟ ਅਥਾਰਟੀਆਂ ਜਿਹੜੀਆਂ ਹੁੰਦੀਆਂ, ਏਜੰਸੀਆਂ ਵਗੈਰਾ ਜਿਹੜੀਆਂ ਸੈਂਟਰ ਵਾਲੀਆਂ, ਤਾਂ ਇਹਨਾਂ ਦਾ ਇਨਪੁਟ ਹੋ ਸਕਦਾ ਕਿ ਹੋਵੇ। ਤਾਂ ਹੁਣ ਇਹ ਜਿਹੜੀ ਖਬਰ ਆਈ ਆ, ਕਿਉਂਕਿ ਆਪਾਂ ਤੇ ਔਨ ਏਅਰ ਆ ਗਏ ਜਦੋਂ ਇਹ ਖਬਰ ਬ੍ਰੇਕ ਹੋਈ ਆ, ਤਾਂ ਹੁਣ ਇਹਦੇ ਵਿੱਚ ਵੇਖਣ ਵਾਲੀ ਗੱਲ ਇਹ ਹੋਏਗੀ ਕਿ ਕਾਰਨ ਕੀ ਦੱਸਿਆ ਗਿਆ, ਕਾਰਨ ਕੀ ਦੱਸਿਆ ਜਾਂਦਾ।
ਹਾਂਜੀ। ਹੂੰ।
ਤਾਂ ਮਤਲਬ ਕਿ ਮੇਰੇ ਖਿਆਲ ਦੇ ਨਾਲ ਇਹ ਜਿਹੜੀ ਸਖਤੀ ਆ ਉਹ ਸਾਰੇ ਪਰਿਵਾਰ ਤੇ ਹੀ ਲਾਗੂ ਇਹਨਾਂ ਨੇ ਕਰ ਦਿੱਤੀ ਹੋਏਗੀ।
ਜੀ।
ਕੋਈ ਵੀ ਤਰਸੇਮ ਸਿੰਘ ਕੱਲ ਜਾਣਾ ਚਾਹਣਗੇ ਤਾਂ ਉਹਨਾਂ ਨੂੰ ਵੀ ਰੋਕਿਆ ਜਾਏਗਾ, ਬਿਲਕੁਲ ਉਹਨਾਂ ਨੂੰ ਵੀ ਰੋਕਿਆ ਜਾਏਗਾ।
ਹਾਂ, ਬਸ ਤਰਸੇਮ ਸਿੰਘ ਹੀ ਰਹਿ ਗਏ ਕਹਿ ਲਓ ਹੁਣ ਤੇ ਪਰਿਵਾਰ ਦੇ ਵਿੱਚੋਂ।
ਤਾਂ ਮੈਂ ਉਦੋਂ ਵੀ ਇਹ ਗੱਲ ਕਹੀ ਸੀ ਕਿ ਦੇਖੋ ਬਈ, ਜੇ ਹੁਣ ਆਪਾਂ ਦੂਜੇ ਮੁੱਦੇ ਤੇ ਆਉਣਾ ਹੀ ਆ ਕਿ ਅੰਮ੍ਰਿਤਪਾਲ ਸਿੰਘ ਸੰਵਿਧਾਨ ਦੇ ਦਾਇਰੇ 'ਚ ਆ ਕੇ ਚੋਣ ਲੜ ਸਕਦੇ ਆ, ਆਪਣੀ ਚਾਰਾਜੋਈ ਕਰ ਸਕਦੇ ਆ, ਤੇ ਤੁਸੀਂ ਬਾਹਰ ਜਾਣ ਵਾਸਤੇ ਕੋਰਟ ਦੇ ਵਿੱਚ ਚਾਰਾਜੋਈ ਕਰ ਸਕਦੇ ਹੋ।
ਹੂੰ। ਜੀ। ਹੂੰ। ਹੂੰ।
ਠੀਕ ਹੈ ਨਾ ਜੀ? ਕਿਉਂਕਿ ਆਮ ਹੀ ਆ ਕਿ ਜੇ ਤੁਹਾਡੇ ਤੇ ਕੋਈ ਮੁਕੱਦਮਾ ਹੈ, ਤੁਹਾਡੀ ਕੋਈ ਇਨਕੁਆਰੀ ਚੱਲਦੀ ਆ, ਤੁਹਾਨੂੰ ਕੋਈ ਨਹੀਂ ਇੱਥੇ ਇਜਾਜ਼ਤ ਦਿੰਦਾ, ਕੋਈ ਏਅਰਪੋਰਟ ਤੇ ਰੋਕ ਲੈਂਦਾ ਆ।
ਜੀ।
ਤੁਸੀਂ ਵੀਸੀ ਨੂੰ ਨਹੀਂ ਦੇਖਿਆ?
ਆ ਬਿਲਕੁਲ।
ਬਾਬਾ ਫਰੀਦ ਯੂਨੀਵਰਸਿਟੀ ਵਾਲੇ ਵੀਸੀ ਨੂੰ ਰੋਕ ਲਿਆ ਸੀ ਕਿਉਂਕਿ ਇੱਕ ਇਨਕੁਆਰੀ ਖੁੱਲੀ ਹੋਈ ਸੀਗੀ।
ਹੂੰ ਹੂੰ ਹੂੰ। ਜੀ।
ਤਾਂ ਇਸ ਕਰਕੇ ਇਹੀ ਆ ਕਿ ਜਿਸ ਬੰਦੇ ਨੂੰ ਲੱਗਦਾ ਕਿ ਭਾਈ ਮੇਰਾ ਹੱਕ ਬਣਦਾ, ਤਾਂ ਮੈਂ ਤਾਂ ਇਹ ਚਾਹੁੰਦਾ ਕਿ ਭਾਈ ਜੇ ਕੋਈ ਬੰਦਾ ਕਿਸੇ ਕਿਸਮ ਦਾ ਕੋਈ ਸਾਡੇ ਲਈ ਕੋਈ ਨੁਕਸਾਨ ਨਹੀਂ ਹੈ, ਖਤਰਾ ਨਹੀਂ ਹੈ, ਚਾਹੇ ਉਹ ਕਿਸੇ ਵੀ ਪਾਰਟੀ ਦਾ, ਕਿਸੇ ਵੀ ਵਿਚਾਰਧਾਰਾ ਦਾ, ਤਾਂ ਕੋਈ ਉਹਦਾ ਧੀ ਪੁੱਤ, ਕੋਈ ਉਹਦਾ ਮਾਂ ਪਿਓ, ਇੱਧਰ ਉੱਧਰ ਰਿਸ਼ਤੇਦਾਰ ਆ, ਤੇ ਜਾਣ ਆਉਣ ਚ ਕੀ, ਉਹਨੂੰ ਭੇਜਣ ਚ ਕੀ ਪ੍ਰੋਬਲਮ ਆ?
ਹੂੰ। ਹੂੰ। ਹੂੰ।
ਪਰ ਜੇ ਅਥਾਰਟੀਆਂ ਕੋਈ ਧੱਕਾ ਕਰਦੀਆਂ ਨੇ ਤੁਹਾਡੀ ਨਜ਼ਰ ਦੇ ਵਿੱਚ, ਤੇ ਫਿਰ ਮੇਰੇ ਖਿਆਲ ਦੇ ਨਾਲ ਆਪਸ਼ਨ ਇਹੋ ਆ ਕਿ ਕੋਰਟ ਦੀ ਪਰਮਿਸ਼ਨ ਲਓ, ਕਿਉਂਕਿ ਕੋਰਟ ਪਰਮਿਸ਼ਨ ਉਦੋਂ ਦਿੰਦਾ ਜਦੋਂ ਤੁਹਾਡੀ ਵੀ ਗੱਲ ਸੁਣਦਾ, ਅਥਾਰਟੀਆਂ ਜਾਂ ਏਜੰਸੀਆਂ ਸਾਰਾ ਕੁਝ ਆ ਕੇ ਰੱਖਦੀਆਂ, ਤਾਂ ਫਿਰ ਕੋਰਟ ਕਹਿੰਦਾ ਕਿ ਹਾਂ ਭਾਈ ਬਾਹਰ ਜਾਣਾ ਦਾ ਹੱਕ ਹੈ।
ਜੀ।
ਕਿਉਂਕਿ ਟਰੈਵਲ ਡਾਕੂਮੈਂਟ ਜਿਹੜਾ ਹੁੰਦਾ ਨਾ, ਪਾਸਪੋਰਟ, ਜਿਵੇਂ ਇਹਦੇ ਤੇ ਕੋਰਟ ਨੇ ਸਾਫ਼ ਕੀਤਾ ਹੈ ਕਿ ਭਾਈ ਇਹ ਹਾਸਲ ਕਰਨਾ ਹਰੇਕ ਦਾ ਹੱਕ ਹੈ, ਠੀਕ ਹੈ, ਤੇ ਲਾਜ਼ਮ ਸਥਿਤੀ ਦੇ ਵਿੱਚ ਵਿਦੇਸ਼ ਯਾਤਰਾ ਵੀ ਨਹੀਂ ਕਿਸੇ ਦੀ ਤੁਸੀਂ ਰੋਕ ਸਕਦੇ।
ਹੂੰ। ਜੀ। ਹੂੰ।
ਮਤਲਬ ਕਿ ਰੇਅਰ ਮਾਮਲੇ ਦੇ ਵਿੱਚ ਹੀ ਵਿਦੇਸ਼ ਯਾਤਰਾ ਜਿਹੜੀ ਆ ਉਹ ਰੋਕੀ ਜਾ ਸਕਦੀ ਹੈ, ਜਿਹੜਾ ਇੰਡੀਅਨ ਪਾਸਪੋਰਟ ਹੋਲਡਰ ਹੈ।
ਜੀ। ਹੂੰ
ਜੇ ਕੋਈ ਖਤਰਾ ਹੈ ਜਾਂ ਜੇ ਕੋਈ ਸ਼ੱਕ ਸ਼ੁਬਾ ਹੈ ਤਾਂ ਉਹਦੇ 'ਚ ਕੀ ਹੁੰਦਾ ਕਿ ਕੋਰਟ ਜਿਹੜੀ ਹੈ ਉਹ ਕੁਝ ਡਾਇਰੈਕਸ਼ਨਸ ਦੇ ਦਿੰਦੀ ਹੈ ਜਾਂ ਸ਼ਰਤਾਂ ਲਾ ਦਿੰਦੀ ਹੈ ਕਿ ਬਾਈ ਤੁਹਾਨੂੰ ਬੌਂਡ ਭਰਨਾ ਪਵੇਗਾ ਜਾਂ ਤੁਸੀਂ ਬਾਈ ਜੇ ਜਾਓਗੇ ਤਾਂ ਆਹ ਚੀਜ਼ਾਂ ਨਹੀਂ ਕਰ ਸਕਦੇ ਵਗੈਰਾ ਵਗੈਰਾ ਜੋ ਵੀ ਹੈ, ਜਾਂ ਇੰਨੇ ਦਿਨ ਵਾਸਤੇ ਤੁਹਾਨੂੰ ਇਜਾਜ਼ਤ ਦਿੱਤੀ ਜਾਂਦੀ ਹੈ, ਉਹ ਠੀਕ ਆ।
ਹੂੰ ਜੀ। ਉਹ ਨਿਯਮਬੱਧ ਕਰ ਦਿੱਤਾ ਜਾਂਦਾ ਬਸ ਚੀਜ਼ ਨੂੰ।
ਤਾਂ ਮੇਰੇ ਖਿਆਲ ਦੇ ਨਾਲ ਇਹੋ ਹੀ ਹੁਣ ਚਾਰਾ ਬਚਦਾ ਜੀ।
ਹੂੰ ਜੀ ਜੀ। ਚਲੋ ਅਗਲੀ ਗੱਲ ਵੱਲ ਵੀ ਆਪਾਂ ਚੱਲਦੇ ਹਾਂ, ਪਰ ਪਹਿਲਾਂ ਹਰਮਨਦੀਪ ਸਿੰਘ ਜੀ, ਗੱਲ ਅਸੀਂ ਕਰ ਰਹੇ ਸੀ ਪਹਿਲਾਂ ਤੇ ਇਸ ਕਰਕੇ ਇੱਦਾਂ ਨਹੀਂ ਹੈ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਬਾਰੇ ਅਸੀਂ ਗੱਲ ਨਹੀਂ ਕਰਨੀ। ਆ ਦੇਖੋ ਗੱਲ ਸ਼ੁਰੂ ਹੋ ਗਈ, ਤੁਹਾਡਾ ਕਮੈਂਟ ਤੇ ਮੈਂ ਬਾਅਦ ਦੇ ਵਿੱਚ ਦੇਖਿਆ। ਤੇ ਇੱਕ ਮਿੱਤਰ ਹੋਰ ਹੈ ਸਤਨਾਮ ਸਿੰਘ ਜੀ, ਇਹ ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਦੀ ਜ਼ਮਾਨਤ ਬਾਰੇ ਵੀ ਦੱਸ ਦਿਓ। ਉਹ ਵੀ ਆਪਾਂ ਗੱਲ ਕਰਦੇ ਹਾਂ। ਆਪਾਂ ਮੈਨੂੰ ਤਾਂ ਕੱਲ੍ਹ ਹੀ ਗੱਲ ਕੀਤੀ ਸੀ ਮਿੰਟੂ ਜੀ ਕਿ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਚਾਰਾਜੋਈ ਕੀਤੀ ਹੈ ਕਿ ਜਿਹੜਾ ਸਰਦ ਰੁੱਤ ਦਾ ਸੈਸ਼ਨ ਹੈ ਉਹਦੇ ਵਿੱਚ ਮੈਨੂੰ ਬਈ ਸ਼ਾਮਲ ਹੋਣ ਦਿਓ, ਮੈਨੂੰ ਹਾਜ਼ਰੀ ਭਰਨ ਦਿਓ। ਤੇ ਹਾਈ ਕੋਰਟ 'ਤੇ ਮੈਨੂੰ ਲੱਗਦਾ ਅੱਜ ਸੁਣਵਾਈ ਹੋਣੀ ਹੈ ਜੀ, ਹੋ ਗਈ ਆ ਜੀ।
ਹਾਂ, ਹੋ ਗਈ ਜੀ, ਹੋ ਗਈ, ਹੋ ਗਈ, ਹੋ ਗਈ, ਹਾਂਜੀ ਹੋ ਗਈ ਹੈ ਸੁਖਮਨੀ ਸਾਹਿਬ।
ਫਿਰ ਥੋੜ੍ਹਾ ਜਿਹਾ ਹੁਣ ਇਹ ਵੀ ਅੱਗੇ ਹੀ ਦੱਸ ਦਿਓ ਕਿ ਚਲੋ ਬਸ ਮੈਨੂੰ ਇਹ ਪਤਾ ਸੀ ਕਿ ਸੁਣਵਾਈ ਅੱਜ ਹੋਣੀ ਹੈ, ਪਰ ਹੋ ਗਈ ਹੈ।
ਤੁਸੀਂ ਥੋੜੇ ਜਿਹੇ ਅੱਜ ਕੱਲ੍ਹ ਰੁਝੇਵੇਂ ਚ ਹੋ ਨਾ। ਹਾਂਜੀ, ਚਾਹ ਚੂ ਪੀਆ ਕਰੋ ਇੱਕ ਦੋ ਵਾਰੀ ਨਾ, ਕੰਮ ਦੇ ਬੋਝ ਦੇ ਵਿੱਚ।
ਜ਼ਰੂਰ ਜ਼ਰੂਰ।
ਇਹ ਬੇਚਾਰਾ ਕੰਮ ਕਾ ਮਾਰਾ, ਪੀ ਲੋ ਸਿੰਕਾਰਾ, ਇਦਾਂ ਦੀ ਮਸ਼ਹੂਰੀ ਆਉਂਦੀ ਹੁੰਦੀ ਸੀ
ਓਕੇ ਚਲੋ ਜੀ, ਚਲੋ ਚਾਹ ਤਾਂ ਚੱਲਦੀ ਰਹਿੰਦੀ, ਚਾਹ ਤੇ ਪੰਜਾਬੀਆਂ ਦੇ ਫੇਵਰੇਟ ਹੈ, ਤੁਹਾਨੂੰ ਪਤਾ ਹੀ ਹੈ
ਜੀ। ਚੂਹ ਚੱਲਦੀ ਤੇ ਨਾਲੇ ਚਾਹ ਚੱਲਦੇ ਆ ਨਾ।
ਜੀ।
ਹਾਂ,
ਚਲੋ ਇਸ ਮਾਮਲੇ 'ਚ ਕੀ ਚੱਲ ਰਿਹਾ ਉਹ ਵੀ ਥੋੜ੍ਹਾ ਜਿਹਾ ਦੱਸਿਓ ਕਿ ਅੱਜ ਕੋਈ ਰਾਹਤ ਮਿਲੀ ਹੈ, ਜੇ ਰਾਹਤ ਮਿਲੀ ਹੈ ਤਾਂ ਫਿਰ ਆਪਾਂ ਅੱਗੇ ਦੀ ਗੱਲ ਤੁਹਾਡੇ ਤੋਂ ਪੁੱਛਾਂਗੇ ਜੀ।
ਨਹੀਂ ਬਿਲਕੁਲ ਰਾਹਤ ਹੈਗੀ ਆ। ਮੈਂ ਤੁਹਾਨੂੰ ਉਦਣ ਵੀ ਦੱਸਿਆ ਸੀ ਜਿੱਦਣ ਸੁਪਰੀਮ ਕੋਰਟ ਚੋਂ ਕਿਹਾ ਗਿਆ ਕਿ ਝਟਕਾ ਲੱਗ ਗਿਆ ਜੀ, ਤਾਂ ਮੈਂ ਤੁਹਾਨੂੰ ਕੀ ਕਿਹਾ ਸੀ, ਇਹ ਤਾਂ ਰਾਹਤ ਹੈ ਅੰਮ੍ਰਿਤਪਾਲ ਸਿੰਘ ਵਾਸਤੇ।
ਹੂੰ ਜੀ ਜੀ ਬਿਲਕੁਲ
ਤੁਸੀਂ ਦੇਖੋ ਕਿ ਹਾਈ ਕੋਰਟ ਚ ਆਏ, ਸੁਪਰੀਮ ਕੋਰਟ ਨੇ ਕਿਹਾ ਕਿ ਹਾਈ ਕੋਰਟ 'ਚ ਜਾਓ, ਤੁਸੀਂ ਜੋ ਵੀ ਆਪਣੀ ਗੱਲ ਰੱਖਣੀ ਉੱਥੇ ਰੱਖੋ।
ਜੀ।
ਉਹ ਹਾਈ ਕੋਰਟ 'ਚ ਆਏ। ਦੇਖੋ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨਾ, ਜਿਵੇਂ ਜਿਵੇਂ ਤੁਸੀਂ ਕਾਨੂੰਨ ਦੇ ਨਾਲ ਵਾਹ ਵਾਸਤਾ ਹੁੰਦੇ ਤੁਹਾਨੂੰ ਸਮਝ ਆਉਣੀਆਂ ਸ਼ੁਰੂ ਹੋ ਜਾਂਦੀਆਂ।
ਹੂੰ ਜੀ ਜੀ ਬਿਲਕੁਲ।
ਹੋਰ ਇਹਦੇ 'ਚ ਕੋਈ ਰਾਕਟ ਸਾਇੰਸ ਨਹੀਂ ਹੁੰਦੀ। ਤਾਂ ਉਹ ਜਿਵੇਂ ਹੀ ਵਾਪਸ ਆਏ ਹਾਈ ਕੋਰਟ, ਇਹਨਾਂ ਦੇ ਵਕੀਲ ਬਹੁਤ ਸਿਆਣੇ ਆ, RS Bains ਸਿਆਣੇ, ਸਾਰੇ ਵਕੀਲ ਸਿਆਣੇ ਹੁੰਦੇ ਆ।
ਹੂੰ
ਕੁਝ ਵਕੀਲਾਂ ਨੂੰ ਕੁਝ ਖਾਸ ਮਾਮਲਿਆਂ 'ਚ ਮੁਹਾਰਤ ਹੁੰਦੀ ਆ, ਜਿਵੇਂ ਕੋਈ ਦੀਵਾਨੀ, ਕੋਈ ਕ੍ਰਿਮੀਨਲ, ਕੋਈ ਟੈਕਸੇਸ਼ਨ, ਮਤਲਬ ਕਿ ਇਸ ਤਰ੍ਹਾਂ ਇੱਕ ਮੁਹਾਰਤ ਬਣ ਜਾਂਦੀ ਹੈ, ਬੀਟ ਬਣ ਜਾਂਦੀ ਹੈ।
ਜੀ ਜੀ ਹਾਂ ਬਿਲਕੁਲ
ਤਾਂ ਹੁਣ ਹੋਇਆ ਕੀ ਆ ਕਿ ਉਹਨਾਂ ਨੇ ਤੁਰੰਤ ਜਿਵੇਂ ਹੀ ਸਰਦ ਰੁੱਤ ਸੈਸ਼ਨ ਦੀ ਡੇਟ ਫਿਕਸ ਹੋਈ, ਉਹਨਾਂ ਨੇ ਨਾਲ ਦੀ ਨਾਲ ਚੱਕ ਕੇ ਤੇ ਪਟੀਸ਼ਨ ਫਾਈਲ ਕਰ ਦਿੱਤੀ।
ਜੀ।
ਹੁਣ ਕੋਰਟ ਨੇ, ਕਿਉਂਕਿ ਸੁਪਰੀਮ ਕੋਰਟ ਦੀਆਂ ਹਦਾਇਤਾਂ ਸੀ ਕਿ ਬਈ ਇਹਨਾਂ ਦਾ ਮਾਮਲਾ ਜਿਹੜਾ ਖਾਸ ਤੌਰ ਤੇ NSA ਨੂੰ ਚੈਲੰਜ ਸੀ, ਉਹਦਾ ਇਹਨਾਂ ਨੇ ਕੁਝ ਮਹੀਨੇ ਦਾ ਟਾਈਮ ਮਿੱਥਿਆ ਸੀਗਾ ਕਿ ਇੰਨੇ ਮਹੀਨਿਆਂ 'ਚ ਤੁਸੀਂ ਫੈਸਲਾ ਲੈਣਾ ਹੈ।
ਹੂੰ ਜੀ। ਹੂੰ
ਐਤਕੀ ਹਾਈ ਕੋਰਟ ਨੇ ਕਿਉਂਕਿ ਦਸੰਬਰ ਤੇ ਆਇਆ, ਉਹਨਾਂ ਨੇ ਇਸ ਮਾਮਲੇ ਨੂੰ ਵੀ ਬਹੁਤ ਮੈਰਿਟ ਤੇ ਸੁਣਿਆ। ਮੈਂ ਕਹਾਂਗਾ ਜਿਵੇਂ ਹੀ ਪਟੀਸ਼ਨ ਫਾਈਲ ਹੋਈ, ਸੁਣਵਾਈ ਮੁਕਰਰ ਹੋਈ, ਤਾਂ ਉਹਨਾਂ ਸੁਣ ਲਿਆ।
ਹੂੰ
ਹੁਣ ਉੱਥੇ ਕੀ ਹੋਇਆ, ਇਹਨੂੰ ਥੋੜਾ ਜਿਹਾ ਮਤਲਬ ਕਿ ਆਪਾਂ ਕਹਿ ਲਈਏ ਬਰੀਕੀ ਨਾਲ ਸੁਣ ਲਿਓ, ਸਮਝ ਲਿਓ।
ਜੀ।
ਇਹਨਾਂ ਨੇ ਕਿਹਾ ਕਿ ਭਾਈ 1 ਤੋਂ 9 ਦਸੰਬਰ ਦੀ ਸ਼ਾਇਦ ਇਹਨਾਂ ਨੇ ਮੰਗੀ ਆ ਇੰਟਰਮ ਰਾਹਤ ਕਹਿ ਲਓ ਜਾਂ ਪੈਰੋਲ ਕਹਿ ਲਓ ਜਾਂ ਕੁਝ ਵੀ, ਸਰਦ ਰੁੱਤ ਸੈਸ਼ਨ ਦੇ ਵਿੱਚ ਹਿੱਸੇਦਾਰੀ ਲਈ।
ਹੂੰ। ਜੀ।
ਕੋਰਟ ਨੇ ਕਿਹਾ ਕਿ ਜਿਹੜੇ ਇਹ ਐਮਪੀ ਨੇ, ਇਹ ਉੱਥੇ ਬੋਲਣਗੇ ਵੀ ਜਾ ਕੇ ਕਿ ਮੂਕ ਦਰਸ਼ਕ ਬਣ ਕੇ ਉੱਥੇ ਬੈਠੇ ਰਹਿਣਗੇ?
ਹੂੰ।
ਤਾਂ ਬੈਂਸ ਸਾਹਿਬ ਜਿਹੜੇ ਇਹਨਾਂ ਦੇ ਵਕੀਲ ਸੀ, ਉਹਨਾਂ ਕਿਹਾ ਬੋਲਣਗੇ ਜੀ, ਡੈਫੀਨਿਟਲੀ ਬੋਲਣਗੇ, ਜੇ ਮੌਕਾ ਮਿਲੇਗਾ, ਸਪੀਕਰ ਸਾਹਿਬ ਅਲਾਉ ਕਰਨਗੇ ਤਾਂ ਬੋਲਣਗੇ ਇਹ।
ਜੀ ਬਿਲਕੁਲ।
ਕਹਿੰਦੇ ਫਿਰ ਬੋਲਣਗੇ ਕੀ?
ਹੂੰ।
ਨੈਕਸਟ ਸਵਾਲ। ਹੁਣ ਜਿਹੜੇ ਵਕੀਲ ਹੁੰਦੇ ਆ, ਮੈਂ ਤੁਹਾਨੂੰ ਦੱਸਿਆ ਨਾ, ਉਹਨਾਂ ਦੀ ਮੁਹਾਰਤ ਹੁੰਦੀ ਹੈ, ਤਾਂ ਉਹਨਾਂ ਨੇ ਝੱਟ ਜਵਾਬ ਦਿੱਤਾ ਕਿ ਜੋ ਫਲੱਡ ਆਏ ਆ ਪਿਛਲੇ ਦਿਨੀ, ਸ਼ਾਇਦ ਇਹਦੇ ਤੇ ਬੋਲਣਗੇ।
ਜੀ। ਹੂੰ।
ਮਤਲਬ ਐ ਥੋੜੀ ਹੁਣ ਕਹਿ ਸਕਦੇ ਸੀ ਕਿ ਉੱਥੇ ਖਾਲਿਸਤਾਨ ਦੇ ਨਾਅਰੇ ਲਾ ਦੇਣਗੇ।
ਪੱਕਾ ਪੱਕਾ ਤੇ ਨਹੀਂ ਦੱਸ। ਜੀ ਬਿਲਕੁਲ।
ਨਹੀਂ ਸਰ, ਨਹੀਂ। ਤਾਂ ਮੈਂ ਕਹਿ ਰਿਹਾ ਸੀਗਾ ਕਿ ਬੈਂਸ ਸਾਹਿਬ ਮਤਲਬ ਕਿ ਬਹੁਤ ਹੰਢੇ ਹੋਏ ਵਕੀਲ ਨੇ।
ਹੂੰ।
ਤਾਂ ਫਿਲਹਾਲ ਫਿਰ ਉਹਨਾਂ ਨੇ ਪੰਜਾਬ ਸਰਕਾਰ ਨੂੰ ਇੱਕ ਹਫ਼ਤੇ ਦਾ ਸ਼ਾਇਦ ਟਾਈਮ ਦਿੱਤਾ ਕਿ ਭਾਈ ਤੁਸੀਂ ਇਹਦੇ ਤੇ ਫੈਸਲਾ ਲਵੋ।
ਹੂੰ।
ਕਿਉਂ? ਕਿਉਂਕਿ ਕੇਂਦਰ ਸਰਕਾਰ ਦੇ ਜਿਹੜੇ ਉੱਥੇ ਪੇਸ਼ ਹੋਏ ਨੇ ਵਕੀਲ, ਸ਼ਾਇਦ ਸਤਿਆਪਾਲ ਜੀ ਨੇ, ਬੜੇ ਪੁਰਾਣੇ ਸਮੇਂ ਤੋਂ ਇੱਥੇ ਨੇ, ਸਤਿਆਪਾਲ ਜੈਨ ਹੈ ਸ਼ਾਇਦ ਉਹਨਾਂ ਦਾ ਪੂਰਾ ਨਾਮ, ਜੇ ਮੈਂ ਨਹੀਂ ਭੁੱਲਦਾ, ਬੜੇ ਪੁਰਾਣੇ ਇੱਥੇ ਆ, ਹਾਈ ਕੋਰਟ ਦੇ ਵਿੱਚ ਹੀ ਆ ਆਪਣੇ।
ਜੀ।
ਉਹਨਾਂ ਨੇ ਆਖਿਆ ਕਿ ਬਈ ਇਹ ਸੰਬੰਧਿਤ ਜਿਹੜੀ ਅਥਾਰਟੀ ਆ ਉਹ ਪੰਜਾਬ ਸਰਕਾਰ ਆ, ਇਹ ਪੰਜਾਬ ਸਰਕਾਰ ਕੋਲ ਚਲੇ ਜਾਣ।
ਹੂੰ।
ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਪੰਜਾਬ ਸਰਕਾਰ ਨੂੰ ਕੁਝ ਲਿਖਤੀ ਭੇਜਿਆ?
ਜੀ।
ਤਾਂ ਇਹਨਾਂ ਦੇ ਜਿਹੜੇ ਵਕੀਲ ਸੀ ਅੰਮ੍ਰਿਤਪਾਲ ਸਿੰਘ ਦੇ, ਉਹਨਾਂ ਨੇ ਕਿਹਾ ਕਿ ਵੇਖੋ ਅਸੀਂ ਪਹਿਲਾਂ ਹੀ ਲਿਖ ਚੁੱਕੇ ਹਾਂ।
ਹੂੰ।
ਫਿਰ ਜਿਹੜੇ ਪੰਜਾਬ ਵੱਲੋਂ ਵਕੀਲ ਸਨ ਸਰਦਾਰ ਚੰਚਲ ਸਿੰਘ ਜੀ, ਉਹਨਾਂ ਨੇ ਕਿਹਾ ਕਿ ਇਹਨਾਂ ਨੇ ਸਾਡੇ ਕੋਲ ਪ੍ਰੈਜੈਂਟੇਸ਼ਨ ਤੇ ਦਿੱਤੀ ਆ, ਕਿਉਂਕਿ ਇਹਨਾਂ ਨੇ ਕਿਹਾ ਕਿ ਦੇਖੋ ਜੀ ਅਸੀਂ ਪੰਜਾਬ ਸਰਕਾਰ ਨੂੰ ਕਹਿ ਚੁੱਕੇ ਹਾਂ।
ਹੂੰ।
ਮਤਲਬ ਕਿ ਇਹਦੇ 'ਚ ਕੀ ਹੁੰਦਾ ਕਿ ਜਿਹੜਾ NSA ਵਾਲਾ ਮਾਮਲਾ ਹੁੰਦਾ ਨਾ, ਖਾਸ ਤੌਰ ਤੇ ਤੁਸੀਂ ਦੇਖੋਗੇ ਤੇ DC ਤੇ ਬਹੁਤ ਨਿਰਭਰ ਕਰਦਾ ਹੈ।
ਜੀ।
ਤਾਂ ਉਹ ਕਹਿੰਦੇ ਜੀ ਅਸੀਂ ਜਿੱਥੇ ਮਤਲਬ ਕਿ ਦੇਣਾ ਬਣਦਾ ਸੀ ਉੱਥੇ ਦੋ ਥਾਵਾਂ ਤੇ ਦੇ ਚੁੱਕੇ ਹਾਂ ਲਿਖਤੀ। ਤਾਂ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਕਿਹਾ ਕਿ ਦੇਖੋ ਜੀ ਇਹ ਪ੍ਰੈਜੈਂਟੇਸ਼ਨ ਦਿੱਤੀ ਇਹਨਾਂ ਨੇ, ਨਾ ਕੋਈ ਐਪਲੀਕੇਸ਼ਨ। ਤਾਂ ਕੋਰਟ ਨੇ ਇੱਕ ਹੋਰ ਰਾਹਤ ਦੇ ਦਿੱਤੀ ਕਿ ਜਿਹੜੀ ਪ੍ਰੈਜੈਂਟੇਸ਼ਨ ਦਿੱਤੀ ਹੈ ਇਹਨਾਂ ਨੇ, ਇਸੇ ਨੂੰ ਹੀ ਤੁਸੀਂ ਹੁਣ ਐਪਲੀਕੇਸ਼ਨ ਮੰਨ ਲਓ।
ਹੂੰ। ਬਿਲਕੁਲ, ਲਓ ਇਹ ਤੇ ਸੱਚੀ ਰਾਹਤ ਹੈ ਇਹਦੇ।
ਮਤਲਬ ਕਿ ਤੁਸੀਂ 7 ਦਿਨ ਦੇ ਵਿੱਚ ਫੈਸਲਾ ਲਓ। ਜੋ ਚੀਜ਼ ਉਹਨਾਂ ਨੇ ਪ੍ਰੈਜੈਂਟੇਸ਼ਨ ਦਾ ਮਤਲਬ ਕੀ ਹੋਇਆ ਕਿ ਤੁਸੀਂ ਇੱਕ ਪੇਸ਼ਕਾਰੀ ਕੀਤੀ ਆ, ਤਾਂ ਉਸੇ ਪੇਸ਼ਕਾਰੀ ਨੂੰ ਤੁਸੀਂ ਅਰਜੀ ਮੰਨ ਲਓ ਤੇ ਇਹਦੇ ਤੇ ਫੈਸਲਾ ਲੈ ਲਵੋ।
ਜੀ। ਹੂੰ।
ਤਾਂ ਮੇਰੇ ਖਿਆਲ ਦੇ ਨਾਲ ਹੁਣ ਸਾਰਿਆਂ ਦੀ ਨਿਗਾਹ ਜਿਹੜੀ ਆ ਉਹ ਹਫ਼ਤੇ ਬਾਅਦ ਜੋ ਫੈਸਲਾ ਆਏਗਾ ਪੰਜਾਬ ਸਰਕਾਰ ਦਾ, ਵੈਸੇ ਮੈਨੂੰ ਲੱਗਦਾ ਨਹੀਂ ਹੈ ਕਿ ਉਹ ਕਹਿ ਦੇਣਗੇ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ, ਕੋਈ ਨਾ ਕੋਈ ਸਰਕਾਰ ਉਹਦੇ 'ਚ ਜਵਾਬ ਦਾਖਲ ਜ਼ਰੂਰ ਕਰਨਾ ਚਾਹੇਗੀ, ਐਸਾ ਕਿ ਜਿਹਦੇ ਨਾਲ ਅਦਾਲਤ ਨੂੰ ਕਨਵਿੰਸ ਕਰ ਲਿਆ ਜਾਵੇ ਕਿ ਨਹੀਂ, ਬਣਦੀ ਨਹੀਂ ਹੈ ਰਾਹਤ। ਤਾਂ ਫਿਲਹਾਲ ਫੈਸਲਾ ਉਹ ਲੈਣਗੇ, ਤਾਂ ਫੈਸਲਾ ਇਹੋ ਜਿਹਾ ਲੈਣਗੇ, ਮੰਨ ਲਓ ਜੇ ਨਕਾਰਾਤਮਕ ਲੈਂਦੇ ਨੇ ਅੰਮ੍ਰਿਤਪਾਲ ਸਿੰਘ ਦੇ ਲਿਹਾਜ਼ ਨਾਲ, ਤਾਂ ਉਹਦੇ ਵਿੱਚ ਉਹ ਕਾਰਨ ਕੋਈ ਸੋਲਿਡ ਜਿਹੜਾ ਉਹ ਦਰਜ ਕਰਨਗੇ, ਤੇ ਜੇ ਅਲਾਉ ਕਰ ਦਿੰਦੇ ਫਿਰ ਤਾਂ ਗੱਲ ਹੀ ਖਤਮ ਹੈ ਨਾ।
ਜੀ। ਹਾਂ, ਫਿਰ ਤਾਂ ਦੂਸਰਾ ਪਾਸਾ।
ਫਿਰ ਕੋਰਟ ਨੇ ਤਾਂ ਕੋਈ ਰੋਕ ਲਾਈ ਨਹੀਂ। ਫਿਲਹਾਲ ਕੋਰਟ ਨੇ ਕੁਝ ਨਹੀਂ ਕਿਹਾ, ਕੋਰਟ ਨੇ ਇਹਨਾਂ ਤੇ ਛੱਡਤਾ, ਕੇਂਦਰ ਨੇ ਇਹਨਾਂ ਤੇ ਛੱਡਤਾ।
ਜੀ। ਹੂੰ।
ਜੇ ਮੰਨ ਲਓ ਇਹ ਅਲਾਉ ਕਰ ਦੇਣਗੇ ਤਾਂ ਫਿਰ ਸਪੀਕਰ ਸਾਹਿਬ ਆਪਣੀ ਕਾਰਵਾਈ ਆਰੰਭ ਕੇ ਤੇ ਜਿਵੇਂ ਇੰਜੀਨੀਅਰ ਰਾਸ਼ਿਦ ਨੂੰ ਅਲਾਉ ਕੀਤਾ ਸੀ, ਹੋ ਸਕਦਾ ਕਰ ਦੇਣ।
ਹੂੰ। ਹਾਂ।